ਸੰਯੁਕਤ ਕਿਸਾਨ ਮੋਰਚੇ ਵੱਲੋਂ ਗੁਰਦਾਸਪੁਰ,ਚ ਕੱਢਿਆ ਗਿਆ ਵਿਸ਼ਾਲ tractor march, land pooling policy ਦੇ ਖਿਲਾਫ ਕੀਤਾ ਗਿਆ ਰੋਸ ਪ੍ਰਦਰਸ਼ਨ। ਟਰੈਕਟਰ ਮਾਰਚ ਵਿੱਚ ਕਿਸਾਨਾਂ ਨਾਲ ਪਿੰਡ ਕੁਰਾਲੇ ਦੀਆਂ ਮਹਿਲਾ ਕਿਸਾਨਾਂ ਨੇ ਖੁਦ ਟਰੈਕਟਰ ਚਲਾ ਕੇ ਸਰਕਾਰ ਖਿਲਾਫ ਖੋਲ੍ਹਿਆ ਮੋਰਚਾ। ਟਰੈਕਟਰ ਮਾਰਚ ਗੁਰਦਾਸਪੁਰ ਦੇ ਬੱਸ ਸਟੈਂਡ ਤੋਂ ਸ਼ੁਰੂ ਹੋ ਕੇ ਗੁਰਦਾਸਪੁਰ ਦੇ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਕਾਹਨੂੰਵਾਨ ਚੌਂਕ ਵਿੱਚ ਹੋਇਆ ਸਮਾਪਤ। ਕੱਢੇ ਗਏ ਅੱਜ ਟਰੈਕਟਰ ਮਾਰਚ ਮੌਕੇ ਕਿਸਾਨਾਂ ਨੇ ਕਿਹਾ ਕਿ ਮੋਦੀ ਸਰਕਾਰ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਪਹਿਲੇ ਜੰਗ ਜਿੱਤੀ ਹੋਈ ਹੈ ਅਤੇ ਹੁਣ ਪੰਜਾਬ ਦੀ ਭਗਵੰਤ ਮਾਨ ਸਰਕਾਰ ਦਿੱਲੀ ਦੇ ਆਕਾਵਾਂ ਨੂੰ ਖੁਸ਼ ਕਰਨ ਲਈ ਲੈਂਡ ਪਾਲਿਸੀ ਸਕੀਮ ਪੰਜਾਬ 'ਚ ਲਾਗੂ ਕਰ ਰਹੀ ਹੈ, ਜੋ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰ ਦਾ ਹਰ ਥਾਂ ਤੇ ਵਿਰੋਧ ਕੀਤਾ ਜਾਵੇਗਾ, ਜਿਸ ਦੀ ਅੱਜ ਟਰੈਕਟਰ ਮਾਰਚ ਕੱਢ ਕੇ ਚੇਤਾਵਨੀ ਦਿੱਤੀ ਗਈ ਹੈ। ਸਰਕਾਰ ਲੈਂਡ ਪੂਲ ਸਕੀਮ ਨੂੰ ਵਾਪਸ ਲਵੇ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਹੈ। ਕਿਸਾਨਾਂ ਨੇ ਹਿੱਕ ਠੋਕ ਕੇ ਦਿੱਤੀ ਚੇਤਾਵਨੀ।
ਦੇਖੋ, ਜਿਹੜੀ ਸਰਕਾਰ ਦੀ, ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਸਬੰਧ ਵਿੱਚ ਅੱਜ ਇਹ ਵੱਡਾ ਰੋਸ ਮਾਰਚ ਹੈ, ਕਿਉਂਕਿ ਉਹ ਬਿਲਕੁਲ ਕਿਸਾਨਾਂ ਤੇ ਮਜ਼ਦੂਰਾਂ ਦੀ ਘਾਤਕ ਆ। ਉਹ ਕਦੀ ਵੀ ਅਸੀਂ ਮਨਜ਼ੂਰ ਨਹੀਂ ਕਰਾਂਗੇ। ਇਹ ਕਰਕੇ ਅੱਜ ਸੰਯੁਕਤ ਮੋਰਚੇ ਦੀ ਸਾਰੇ ਹੀ ਸੰਯੁਕਤ ਮੋਰਚੇ ਦੀ ਸਾਰੇ ਹੀ ਪੰਜਾਬ ਵਿੱਚ ਜਿੱਥੇ ਜਿੱਥੇ ਵੀ ਪੈਲੀ ਅੱਜ ਅਕਵਾਇਰ ਹੋਈ ਹੈ, ਸਾਰੇ ਤੱਕ ਦੇ ਅੱਜ ਪਹਿਲਾਂ ਹੀ ਕਾਲ ਆ, ਟਰੈਕਟਰ ਮਾਰਚ ਹੋ ਰਿਹਾ। ਇਹ ਸਰਕਾਰ ਨੂੰ ਇੱਕ ਚੇਤਾਵਨੀ ਹੈ ਟਰੈਕਟਰ ਮਾਰਚ ਤੋਂ ਵੀ ਤੁਸੀਂ ਸਾਨੂੰ ਨਾ ਛੇੜੋ। ਜੇ ਤੁਸੀਂ ਸਾਨੂੰ ਛੇੜੋਗੇ ਤੇ ਅਸੀਂ ਤੁਹਾਨੂੰ ਘਰਾਂ ਚੋਂ ਨਿਕਲਣਾ ਬੰਦ ਕਰਾਂਗੇ। ਫਿਰ ਤੁਸੀਂ ਇਹ ਭੁਲੇਖਾ ਛੱਡ ਦਿਓ ਕਿ ਤੁਸੀਂ ਜਾ ਕੇ ਪਿੰਡਾਂ 'ਚ ਜਾਂ ਇੱਧਰ ਉੱਧਰ ਕਿਤੇ ਜਾ ਕੇ ਸਾਡੇ ਕਿਸਾਨਾਂ ਦੇ ਉੱਤੇ ਜਾਂ ਮਜ਼ਦੂਰਾਂ ਉੱਤੇ ਰਾਜ ਕਰੋਗੇ। ਇਹ ਅੱਜ ਇਹੋ ਹੀ ਰੋਸ ਆ ਕਿ ਜਿਹੜਾ ਅਹ, ਅਹ, ਆਪਣਾ ਲੈਂਡ ਪੂਲਿੰਗ ਪਾਲਿਸੀ ਆ, ਇਹਦਾ ਜਿਹੜਾ ਰ- ਇਹਨੂੰ ਨੋਟੀਫਿਕੇਸ਼ਨ ਜਾਰੀ ਆ, ਇਹਨੂੰ ਵਾਪਸ ਲਿਆ ਜਾਵੇ ਤੁਰੰਤ। ਇਹ ਸਾਡੀ ਚੇਤਾਵਨੀ ਆ। ਜੇ ਨਹੀਂ ਕਰਨਗੇ, ਅਗਲੀ ਰਣਨੀਤੀ ਜਿਹੜੀ ਆ ਉਹ ਸੰਯੁਕਤ ਮੋਰਚੇ ਦੀ ਚੌਵੀ ਅਗਸਤ ਤੋਂ ਜਿਹੜਾ ਮੁੱਲਾਂਪੁਰ ਨਾਕਾ ਵਾ, ਉੱਥੇ ਰੈਲੀ ਹੋਣੀ ਆ, ਉੱਥੋਂ ਜਾ ਕੇ ਅਗਲੀ ਜਿਹੜੀ ਰ- ਰਣਨੀਤੀ ਤਿਆਰ ਕੀਤੀ ਜਾਊਗੀ ਔਰ ਲੰਬੀ ਲੜਾਈ ਲੜੀ ਜਾਊਗੀ। ਜਿੰਨਾ ਚਿਰ ਇਹ ਨੋਟੀਫਿਕੇਸ਼ਨ ਵਾਪਸ ਨਹੀਂ ਹੁੰਦਾ, ਓਨਾ ਚਿਰ ਇਹ ਲੜਾਈ ਜਿਹੜੀ ਲੜਦੇ ਰਵਾਂਗੇ।
ਰਾਜੂ ਜੀ, ਇਹ ਤਾਂ ਕਹਿੰਦੇ ਆ, ਐਡਵਰਟਾਈਜ਼ਮੈਂਟ ਕਰ ਰਹੇ ਆ ਕਿ ਪਤਾ ਹੀ ਨਹੀਂ ਹੈ ਇਹਨਾਂ ਲੋਕਾਂ ਨੂੰ ਇਹਦੇ ਫਾਇਦੇ ਕੀ ਹੈ, ਇਹਦੇ ਫਾਇਦੇ ਬੜੇ ਗਿਣਾਈ ਜਾ ਰਹੇ ਆ ਚੈਨਲਾਂ ਤੇ।
ਵੇਖੋ, ਸਾਨੂੰ ਸਾਰਾ ਪਤਾ, ਜਿਹੜਾ ਕਿਸਾਨ ਖੇਤੀ ਕਰਦਾ ਨਾ, ਉਹਨੂੰ ਸਾਰਾ ਪਤਾ। ਇਹ ਅੱਜ ਤੋਂ ਤਿੰਨ ਤਿੰਨ ਚਾਰ ਸਾਲ ਪਹਿਲੋਂ ਇਹੀ ਮੋਦੀ ਕਹਿੰਦਾ ਇਹ ਵੀ ਜਿਹੜਾ ਮੈਂ ਕਾਨੂੰਨ ਬਣਾਇਆ ਕਿਸਾਨਾਂ ਨੇ ਪੜ੍ਹਿਆ ਨਹੀਂ, ਸਮਝਿਆ ਨਹੀਂ, ਪਰ ਉਹੀ ਬੰਦਾ ਕਹਿੰਦਾ ਵੀ ਮੇਰੇ ਕੋਲ ਗਲਤੀ ਹੋ ਗਈ ਤੇ ਮੈਂ ਇਹਨੂੰ ਵਾਪਸ ਲੈਣਾ। ਇਹ ਸਿਰਫ ਇੱਕ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ, ਆਪਣੇ ਸਾਰਿਆਂ ਜਿਹੜੀਆਂ ਵੱਡੀਆਂ ਫਰਮਾਂ ਵਾ ਉਹਨਾਂ ਨੂੰ ਖੁਸ਼ ਕਰਨ ਵਾਸਤੇ ਕਿਸਾਨਾਂ ਦੀ ਢਾਹ ਲਈ ਜਾ ਰਹੀ ਆ। ਬਿਲਕੁਲ ਇਹ ਇਜਾਜ਼ਤੀ ਜਿਹੜੀ ਆ ਨਹੀਂ ਮਨਜ਼ੂਰ ਕੀਤੀ ਜਾਊਗੀ। ਇਹ ਤੇ ਲੜਾਈ ਲੈ ਕਿਸਾਨਾਂ ਨੂੰ ਸਾਰਾ ਪਤਾ, ਕਿਸਾਨਾਂ ਨੂੰ ਸਾਰਾ ਪਤਾ ਵੀ ਸਾਡੀ ਜ਼ਮੀਨ ਦਾ ਕੀ ਮੁੱਲ ਆ ਤੇ ਸਾਡੀ ਜ਼ਮੀਨ ਕਾਹਦੇ ਵਾਸਤੇ ਆ। ਕਦੀ ਵੀ ਜ਼ਮੀਨ ਇਹਨਾਂ ਨੂੰ ਅਕਵਾਇਰ ਕਰਨ ਵਾਸਤੇ ਨਹੀਂ ਦਿੱਤੀ ਜਾਊਗੀ।
ਕਦੀ ਸ਼ਾਹੂਕਾਰਾਂ ਨੂੰ ਕਿਉਂ ਨਹੀਂ ਇਹ ਕੀਤਾ ਗਿਆ? ਕੱਲਾ ਕਿਸਾਨਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਜਿਹੜੀ ਵੀ ਸਰਕਾਰ ਆਉਂਦੀ ਆ?
ਦੇਖੋ, ਸ਼ਾਹੂਕਾਰਾਂ ਦੇ ਨਾਲ ਰਲ ਕੇ ਤੇ ਇਹ ਚੱਲਦੀ ਆ ਕੋਈ ਵੀ ਸਰਕਾਰ। ਉਹ ਸਰਮਾਏਦਾਰ ਲੋਕ ਸਰਮਾਇਆ ਦਿੰਦੇ ਆ ਉਹਨਾਂ ਨੂੰ ਫਾਇਦੇ ਦਿਵਾਉਣ ਵਾਸਤੇ ਤੇ ਕਿਸਾਨਾਂ ਨੂੰ ਤੰਗ ਕੀਤਾ ਜਾਂਦਾ। ਤੇ ਇਹ ਕਰਕੇ ਇਹ ਕਦੀ ਵੀ ਬਰਦਾਸ਼ਤ ਦੀ ਜਿਹੜੀ ਹੱਦ ਉਹਨਾਂ ਟੁੱਟ ਗਈ ਆ, ਇੱਕ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਹ ਉਹੀ ਤਿੰਨ ਕਾਨੂੰਨ ਆ ਜਿਹੜੇ ਅਸੀਂ ਮੋਦੀ ਕੋਲ ਵਾਪਸ ਕਰਾਏ। ਉਹਨਾਂ ਨੇ ਹੁਣ ਇਹਨਾਂ ਦੀ ਸਰਕਾਰ, ਪੰਜਾਬ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਵੀ ਸਾਨੂੰ ਜ਼ਮੀਨਾਂ ਲੈ ਕੇ ਦਿਓ, ਅਸੀਂ ਵੱਡੇ ਵੱਡੇ ਫਾਰਮ ਬਣਾਉਣੇ ਆ ਤੇ ਵੱਡੇ ਵੱਡੇ ਇੱਥੇ ਜਿਹੜੇ ਮਾਲ ਬਣਾਉਣੇ ਆ, ਹਾਲ ਬਣਾਉਣੇ ਆ ਤੇ ਵੱਡੇ ਵੱਡੀਆਂ ਫਰਮਾਂ ਲਿਆ ਕੇ ਭਾਲਣੀਆਂ, ਉਹ ਨਹੀਂ ਮਨਜ਼ੂਰ ਨਹੀਂ ਕਰਾਂਗੇ।
ਭਾਜੀ, ਸਾਡੇ ਘਰ ਮੈਂ ਘਰਾਲੇ ਪਿੰਡ ਤੋਂ ਰਣਜੀਤ ਸਿੰਘ ਤੇ ਆਪਣੇ ਪਿੰਡ ਨੂੰ ਮਤਲਬ ਤੀਸਰੀ ਮਾਰ ਪੈ ਗਈ ਆ। ਪਹਿਲਾਂ ਪਹਿਲੀ ਮਾਰ ਆਪਣੀ ਪਹਿਲਾਂ ਬਾਈਪਾਸ ਤੇ ਪਹਿਲੀ ਜ਼ਮੀਨ ਆ ਗਈ, ਉਸ ਤੋਂ ਬਾਅਦ ਆਪਣੇ ਚੁਰਾਸੀ ਕਿੱਲੇ ਸੱਤ ਨੰਬਰ ਸਕੀਮ 'ਚ ਆ ਗਈ ਤੇ ਹੁਣ ਜਿਹੜੀ ਰਹਿੰਦੀ ਖੁੰਦੀ ਜ਼ਮੀਨ ਆ ਉਹ ਲੈਂਡ ਪੂਲਿੰਗ 'ਚ ਖਤਮ ਹੋ ਗਈ ਆ। ਉਹਦੇ ਰੋਸ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਟਰੈਕਟਰ ਮਾਰਚ ਦਾ।
ਤੁਸੀਂ ਦੇਣਾ ਚਾਹੁੰਦੇ ਹੋ ਜ਼ਮੀਨ ਸਰਕਾਰ ਨੂੰ ਕਿ ਨਹੀਂ ਦੇਣਾ ਚਾਹੁੰਦੇ?
ਭਾਜੀ, ਜਮਾ ਅਸੀਂ ਸਹਿਮਤ ਨਹੀਂ ਇਸ ਸਕੀਮ ਦੇ ਨਾਲ। ਇਹ ਜਮਾ ਹੀ ਲੁੱਟ ਆ, ਇਹ ਲੁੱਟ ਵੀ ਆ ਤੇ ਸਾਡੀ ਆਉਣ ਵਾਲੀ ਪੀੜ੍ਹੀ ਵੀ ਖਤਮ ਹੋਣੀ ਹੈ ਇਸ ਨਾਲ।
ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹ ਚੇਤਾਵਨੀ ਹੈ ਮੇਰੇ ਵੱਲੋਂ ਕਿ ਆਹ ਜਿਹੜੀ ਨੀਤੀ ਇਹਨਾਂ ਨੇ ਬਣਾਈ ਹੈ, ਪਾਲਿਸੀ ਜਿਹੜੀ ਬਣਾਈ ਹੈ, ਇਹਨੂੰ ਰੱਦ ਕੀਤਾ ਜਾਵੇ।
ਜੇ ਨਹੀਂ ਰੱਦ ਕਰਦੀ ਫਿਰ ਕੀ ਕੀਤਾ ਜਾਏਗਾ?
ਜੇ ਰੱਦ ਨਹੀਂ ਕਰਦੇ ਸਾਨੂੰ ਫਿਰ ਮਰਨ ਤੱਕ ਮਜਬੂਰ ਹੋਣਾ ਪੈਣਾ, ਕਿਉਂਕਿ ਇਹ ਗੱਲ ਆਪਾਂ ਨੂੰ ਤਾਂ ਲੈਣੀ ਪੈਣੀ ਆ ਐਕਸ਼ਨ ਕੀ ਆਪਾਂ ਕੋਲ ਰਹਿਣਾ ਕੁਛ ਨਹੀਂਗਾ, ਕਿਉਂਕਿ ਜਿਹੜੀ ਆਪਣੀ ਕਿੱਲਾ ਕਿੱਲਾ ਡੇਢ ਡੇਢ ਕਿੱਲਾ ਜਿਹੜੀ ਜ਼ਮੀਨ ਰਹਿ ਗਈ ਉਹ ਵੀ ਹੁਣ ਲੈਂਡ ਪੂਲਿੰਗ ਤੋਂ ਖਤਮ ਹੋ ਗਈ ਆ, ਕਿਉਂਕਿ ਜੱਟ ਦਾ ਪੁੱਤ ਆ ਨਾ ਉਹ ਕਦੇ ਬਾਲਟਾ ਨਹੀਂ ਚੁੱਕ ਸਕਦਾ, ਠੀਕ ਆ, ਉਹ ਮਰਨ ਤੱਕ ਮਜਬੂਰ ਹੋ ਜਾਊਗਾ ਪਰ ਪੈਲੀ ਨਹੀਂ ਛੱਡੂਗਾ। ਇਹ ਸਰਕਾਰ ਨੀਤੀਆਂ ਲੈ ਕੇ ਆ ਰਹੀਆਂ ਨੇ, ਕਿਸੇ ਨਾ ਕਿਸੇ ਨਵੀਂ ਤੋਂ ਨਵੀਂ ਸਕੀਮ ਲੈ ਕੇ ਆ ਰਹੀ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਨਾ ਕਿਸਾਨੀ ਖਤਮ ਕਰਨ ਦੇ ਆ, ਇਹ ਪੰਜਾਬ ਦੀ ਜ਼ਮੀਨ ਖਤਮ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਸਾਡੇ ਭਰਾ ਜਿੱਦਾਂ ਬਾਹਰ ਪਹੁੰਚੇ ਹੋਏ ਆ, ਜਦੋਂ ਉਹਨਾਂ ਨੂੰ ਮਗਰ ਕੁਛ ਲੱਭਾ ਨਾ, ਉਹਨਾਂ ਨੇ ਵੀ ਇੱਧਰੋਂ ਮੂੰਹ ਮੋੜ ਮੁੜ ਜਾਣਾ। ਹੋ ਸਕੇ ਵੀ ਸਾਰੇ ਜਾਣੇ ਇਕਮੁੱਠ ਹੋ ਕੇ ਇਹ ਪੰਜਾਬ ਦੀ ਜ਼ਮੀਨ ਨੂੰ ਬਚਾਉਣ ਦਾ ਸੰਘਰਸ਼ ਕਰੀਏ ਤੇ ਆਹ ਜਿਹੜੀਆਂ ਨੀਤੀਆਂ ਬਣਾਈਆਂ ਇਹ ਖਤਮ ਕਰੀਏ ਆਪਾਂ।
ਜੀ, ਅੱਸੀ ਏਕੜ ਜ਼ਮੀਨ ਜਿਹੜੀ ਘਰਾਲੇ ਤੋਂ ਉਹ ਸਰਕਾਰ ਵੱਲੋਂ ਐਕਵਾਇਰ ਕੀਤੀ ਜਾ ਰਹੀ ਆ।
ਉੱਥੇ ਨਾ ਸਾਨੂੰ ਕੋਈ ਪੈਸਾ ਦੇਣ ਦੇ ਆ, ਨਾ ਕੁਛ ਦੇਣ ਦੇ ਆ। ਕਹਿੰਦੇ ਕਿ ਇੱਕ ਤੁਹਾਨੂੰ ਦੋ ਸੌ ਗਜ ਦਾ, ਕੋਈ ਛੇ ਸੌ ਗਜ ਦਾ ਜ਼ਮੀਨ ਤੁਹਾਡੀ ਤੁਹਾਨੂੰ ਵਾਪਸ ਕਰ, ਉਹੀ ਤੇ ਅਸੀਂ ਤੁਹਾਨੂੰ ਕਹਿੰਦੇ ਆ, ਤੁਸੀਂ ਸਾਨੂੰ ਦੇ ਦਿਓ। ਹਾਂ, ਅਸੀਂ ਤੁਹਾਨੂੰ ਇੰਨਾ ਕੁ ਏਰੀਆ ਵਾਪਸ ਕਰ ਦਿੰਦੇ ਆ। ਤੁਸੀਂ ਕਰਦੇ ਹੋ, ਤੁਸੀਂ ਬਰਦਾਸ਼ਤ ਤੱਕ ਨਹੀਂ ਕਰ ਸਕਦੇ। ਇੱਕ ਨਹੀਂ, ਹਰੇਕ ਕਿਸਾਨ ਅੱਜ ਸੜਕਾਂ ਤੇ ਉਤਰਿਆ ਵਾ ਤੇ ਸਰਕਾਰ ਦਾ ਵਿਰੋਧ ਕਰ ਰਿਹਾ ਵਾ। ਫਿਰ ਵੀ ਸਰਕਾਰ ਉੱਥੇ ਕੁਰਸੀਆਂ ਤੇ ਬਹਿ ਕੇ ਕਹਿੰਦੀ ਆ, ਇਹ ਤੇ ਜੀ ਵਿਰੋਧੀ ਪਾਰਟੀਆਂ ਬੋਲ ਰਹੀਆਂ ਆ, ਇਹ ਤੇ ਕਮੈਂਟ ਹੋਰ ਪਾ ਰਹੇ ਆ। ਅੱਜ ਸਾਡਾ ਟਰੈਕਟਰ ਇਸ ਗੱਲ ਦਾ ਸਬੂਤ ਆ ਕਿ ਅਸੀਂ ਅੱਜ ਨਾ ਵਿਰੋਧੀ ਪਾਰਟੀਆਂ ਵਾ, ਨਾ ਕੋਈ ਹੋਰ ਆ, ਅਸੀਂ ਕਿਸਾਨ ਆ ਤੇ ਅਸੀਂ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ।
ਦੇਖੋ, ਅੱਜ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਨਾਂ ਤੇ ਸਰਕਾਰ ਹੈ, ਨਵੀਂ ਪਾਲਿਸੀ ਲੈ ਕੇ ਆਈ ਆ, ਕਿਸਾਨਾਂ ਦਾ ਉਜਾੜਾ ਕਰਕੇ ਤੇ ਕਾਰਪੋਰੇਟ ਘਰਾਣਿਆਂ ਨੂੰ ਉੱਥੇ ਜਿਹੜਾ ਨਿਵਾਸ ਕਰਾ ਕੇ, ਵੱਡੇ ਵੱਡੇ ਮਾਲ ਲਾ ਕੇ ਛੋਟੀ ਦੁਕਾਨਦਾਰੀ ਨੂੰ ਖਤਮ ਕਰਨਾ, ਕਿਸਾਨੀ ਨੂੰ ਖਤਮ ਕਰਨਾ, ਲੋਕਾਂ ਦੇ ਕਿੱਤੇ ਨੂੰ ਖਤਮ ਕਰਨਾ ਸਰਕਾਰ ਦੀ ਪਾਲਿਸੀ ਜਿਹੜੀ ਇਹ ਜਿਹੜੀ ਪਾਲਿਸੀ ਹੈ, ਇਹਦਾ ਅਸੀਂ ਸੰਯੁਕਤ ਮੋਰਚੇ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਖਤ ਵਿਰੋਧ ਕਰਦੇ ਹਾਂ। ਇਹ ਜਿਹੜੀ ਪਾਲਿਸੀ ਆ, ਇਹ ਕਦਾਚਿਤ ਵੀ ਪੰਜਾਬ ਦੀ ਧਰਤੀ ਤੇ ਜਿਹੜੀ ਉਹ ਲਾਗੂ ਨਹੀਂ ਹੋਣ ਦਿਆਂਗੇ। ਬੇਸ਼ੱਕ ਸਾਨੂੰ ਜਾਨਾਂ ਵਾਰਨੀਆਂ ਪਈਆਂ, ਜਾਨਾਂ ਵਾਰਨ ਤੱਕ ਜਾਵਾਂਗੇ, ਸਖਤ ਲੜਾਈ ਲੜਾਂਗੇ। ਜੇ ਸਰਕਾਰ ਨਹੀਂ ਮੁੜਦੀ, ਅੱਜ ਦੀ ਅੱਜ ਤੋਂ ਨਹੀਂ ਕੋਈ ਕੰਤੇ ਪੜਾ ਨਹੀਂ ਕੋਈ ਪਰ ਖਿੱਚਦੀ, ਅੱਜ ਦੇ ਟਰੈਕਟਰ ਮਾਰਚ ਤੋਂ ਨਹੀਂ ਕੋਈ ਸਬਕ ਲੈਂਦੀ ਸਰਕਾਰ, ਆਪਣਾ ਪੈਰ ਪਿੱਛੇ ਨਹੀਂ ਖਿੱਚਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਜੋ ਵੀ ਇਹਦਾ ਫੈਸਲਾ ਹੋਊਗਾ, ਸੰਘਰਸ਼ ਦਾ ਫੈਸਲਾ, ਉਹ ਤੇ ਵੱਧ ਚੜ੍ਹ ਕੇ ਜਿਹੜਾ ਸੰਘਰਸ਼ ਕੀਤਾ ਜਾਊਗਾ। ਆਉਣ ਵਾਲੇ ਸਮ- ਸਮੇਂ ਦੇ ਵਿੱਚ ਸਰਕਾਰ ਨੂੰ ਆਪਾਂ ਮਜਬੂਰ ਕਰ ਦਿਆਂਗੇ ਵੀ ਜੀ ਸ- ਮਤਲਬ ਕਿਸਾਨਾਂ ਦੀ ਧਰਤੀ ਤੇ ਪੈਰ ਨਹੀਂ ਰੱਖਣ ਦਿਆਂਗੇ, ਤੇ ਸਾਨੂੰ ਆਪਣੀ ਜਾਨਾਂ ਵਾਰਨੀ।
ਦੇਖੋ ਜੀ, ਘੁਰਾਲੇ ਨੂੰ ਹੁਣ ਤੇਰੀ ਮਾਰ ਵਿੱਚ ਲੱਗੀ ਹੈ ਜ਼ਮੀਨ ਕਿਤੇ। ਪਹਿਲਾਂ ਉੱਥੇ ਗੋਦਾਮ ਕੱਟੇ ਗਏ ਪੁਰਾਣੇ ਸਮਿਆਂ 'ਚ, ਫਿਰ ਬਾਈਪਾਸ ਨੇ ਕਾਫੀ ਰਕਬਾ ਲੈ ਲਿਆ। ਹੁਣ ਉਸ ਜ- ਉਹਨਾਂ ਜ਼ਿਮੀਂਦਾਰਾਂ ਕੋਲ ਕਿੱਲਾ ਕਿੱਲਾ, ਡੇਢ ਡੇਢ ਕਿੱਲਾ ਜ਼ਮੀਨ ਰਹਿ ਗਈ ਆ। ਇਹ ਆਮ ਪਾਰਟੀ ਦੀ ਗਲਤ ਪਾਲਿਸੀ ਕਰਕੇ ਜਿਹੜੀ ਉਹ ਜ਼ਮੀਨ ਆ, ਉਹ ਵੀ ਕਿਸਾਨਾਂ ਕੋਲ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਜੇ ਇਹਨਾਂ ਨੂੰ ਏਡੀ ਵਧੀਆ ਪਾਲਿਸੀ ਲੱਗਦੀ ਹੈ ਤਾਂ ਬਹਿਲ ਦੀ ਜ਼ਮੀਨ ਆ ਸਾਡੇ ਨਾਲ ਇੱਥੇ ਸਦਰ ਥਾਣੇ ਦੇ ਲਾਗੇ, ਉੱਥੋਂ ਸ਼ੁਰੂ ਕਰਨ। ਉਹ ਕਹਿੰਦੇ ਵੀ ਸਾਡੀ ਬਹੁਤ ਵਧੀਆ ਪਾਲਿਸੀ ਹੈ ਤੇ ਜ਼ਿਮੀਂਦਾਰ ਖੁਸ਼ਹਾਲ ਹੋਏਗਾ, ਆਪਣੀ ਜ਼ਮੀਨ ਤੋਂ ਸ਼ੁਰੂ ਕਰ ਦੇਣ। ਉਹਨਾਂ ਕੋਲ ਪੰਦਰਾਂ ਵੀਹ ਕਿੱਲੇ ਜ਼ਮੀਨ ਆ, ਉੱਥੇ ਕਲੋਨੀ ਕੱਟਣ ਇਸ ਤਰੀਕੇ ਨਾਲ, ਤੇ ਅਸੀਂ ਮੈਨੂੰ ਅਸੀਂ ਵੇਖਾਂਗੇ ਵੀ ਇਹ ਪਾਲਿਸੀ ਵਧੀਆ ਹੈਗੀ ਕਿ ਨਹੀਂ। ਜਿਹੜੀ ਇਹ ਪਾਲਿਸੀ ਹੈ, ਬਹੁਤ ਨਿੰਦਣਯੋਗ ਆ ਤੇ ਕਿਸਾਨਾਂ ਦੇ ਹੱਕ ਵਿੱਚ ਇੱਕ ਸਮਝੋ ਵੀ ਇੱਕ ਮੌਤ ਦਾ ਵਾਰੰਟ ਜਾਰੀ ਆ। ਆਪਣੇ ਕੋਲ ਜਿਹੜੀ ਜ਼ਮੀਨ ਆ ਗਈ, ਇਹ ਇੱਕ ਪਾਲਿਸੀ ਦੇ ਨਾਲ ਇਹ ਖੋਹਣ ਦੀ ਕੋਸ਼ਿਸ਼ ਕਰਦੇ ਆ। ਇਹ ਸੰਯੁਕਤ ਮੋਰਚਾ ਜਿਹੜਾ ਆ, ਇਹ ਮਤਲਬ ਕਿ ਇਸ ਪਾਲਿਸੀ ਦਾ ਸਖਤ ਵਿਰੋਧ ਕਰਦਾ ਆ। ਸਾਨੂੰ ਕਿਸ ਹਾਲਤ ਤੱਕ ਵੀ ਜੇ ਆਪਣੀ ਜਾਨਾਂ ਦੇਣੀਆਂ ਵੀ ਜਾਨਾਂ ਵੀ ਦੇਵਾਂਗੇ, ਇਹ ਪਾਲਿਸੀ ਨੂੰ ਲਾਗੂ ਨਹੀਂ ਹੋਣ ਦੇਵਾਂਗੇ। ਇਹੋ ਸ਼ਬਦਾਂ ਨਾਲ ਮੈਂ ਆਪਣਾ।